ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਬੱਲੇ, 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 ਬੱਲੇ।
ਆਓ, ਸ਼ੀਲੂ, ਸ਼ੀਲੂ,
ਸ਼ੀਲੂ, ਟਿੰਕੂ ਬਲਹਾਰਾ ਹੈ। ਜੱਥੇ ਦੇ ਲਈ ਬਹੁਤ ਸਾਰਾ ਆਸ਼ੀਰਵਾਦ ਪੁੱਜਦਾ ਕਰਦੇ ਆ, ਵੱਡਾ ਧੰਨਵਾਦ ਕਰਦੇ ਆ ਧੰਜੇਪੁਰੀ ਜੀ ਫੁੱਲਿਆਂ ਵਾਲੇ। ਪਰ ਇੰਦਰ
ਆਓ, ਹਾਂ, ਹਾਂ, ਰਵੀ ਭਾਈ, ਓਕੇ, ਓਕੇ। ਲਓ, क्या बात है, ਇੰਦਰਜੀਤ ਕੋ ਟੱਚ ਹੋਇਆ, ਰਵੀ ਕੀ ਰੇਡ ਸਫਲ ਹੋਗੀ। ਸ਼ੱਕਰਪੁਰੀਆ ਸਾਜੀ ਸ਼ਹਿਜ਼ਾਦਾ ਆ ਗਿਆ ਰੇਡ ਪੇ।
ਓਏ ਸ਼ਾਜੀ ਆ ਗਿਆ।
ਸਾਜੀ ਆ ਗਿਆ।
ਸ਼ਾਜੀ ਆ ਗਿਆ। ਅੱਲਾ ਨਾਲ ਕਰਦਾ ਗੱਲਾਂ, ਸੋਹਣੀ ਸਿਹਤ ਵੀ ਗੁੰਦੀ ਐ, ਜਿੱਥੇ ਵੀ ਜਾਂਦਾ ਲਲਤੋਂ ਵਾਲਿਆ ਸ਼ਾਜੀ ਸ਼ਾਜੀ ਹੁੰਦੀ ਐ। ਸ਼ੀਲੂ, ਸ਼ੀਲੂ,
ਬਹੁਆਕਬਰਪੁਰੀਆ। ਸ਼ੀਲੂ ਬਹੁਆਕਬਰ।
ਓਏ, ਅਲਟੋ ਗੱਡੀਆਂ ਬੈਸਟਾਂ ਨੂੰ ਦਿੱਤੀਆਂ ਜਾਣਗੀਆਂ। ਕਹਿ ਦੇ ਕਾਕੇ ਨੂੰ, ਕਹਿ ਦੇ ਇੰਦਰਜੀਤੇ ਨੂੰ ਜਾਂ ਕਹਿ ਸਦੀਕ ਨੂੰ ਵੀ ਆ ਬੇਰੀ ਵਾਲਾ ਫੜਨਾ ਪੈਣਾ ਹੈ। ਲਓ ਪੰਕਜ ਬੇਰੀ ਦੀ ਧਰਤੀ ਦਾ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਕਲਸੀਆਂ ਵਾਲਾ ਕਹਿੰਦਾ ਐਡੀ ਕਿਹੜੀ ਗੱਲ ਐ?
ਹਾਂ, ਹਰ ਮਸਲੇ ਦਾ ਹੱਲ ਹੈ।
ਓਏ ਸਾਡੇ ਕੋਲੇ ਹਰ ਮਸਲੇ ਦਾ ਹੱਲ ਐ ਕਲਸੀਆਂ ਵਾਲਾ।
ਕਲਸੀਆਂ ਵਾਲਾ ਸਪਾਈਡਰਮੈਨ, ਸਪਾਈਡਰਮੈਨ। ਆਓ, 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 ਆਓ।
ਵੀਰੋ, ਜੁੜੇ ਬੈਠੇ ਆ ਜੇ ਮੇਲੇ ਦੇ ਨਾਲ। ਓਏ ਸੀਲੂ ਬਲਹਾਰਾ, ਮਨੀਸ਼ ਵਰਗੇ, ਅੰਕੁਰ ਵਰਗੇ, ਜਤਨ ਵਰਗੇ।
ਸ਼ੀਲੂ ਭੁਰੀਆ ਔਰ ਸ਼ੀਲੂ ਕੀ ਟੱਕਰ ਹੈ ਚੱਠੇ ਵਾਲੇ। ਆਓ, ਸ਼ੀਲੂ, ਸ਼ੀਲੂ,
ਸ਼ੀਲੂ, ਟਿੰਕੂ ਬਲਹਾਰਾ ਹੈ, ਟਿੰਕੂ ਬਲਹਾਰਾ ਹੈ, ਟਿੰਕੂ ਬਲਹਾਰਾ ਹੈ। ਸ਼ੀਲੂ ਵਾਂਗੂ ਢੇਰੀ।
यार, ਪਬਲਿਕ ਨੇ ਸਿਰਾ ਕਰ ਦਿਆ। आज लोग ਬਿਨਾਂ ਕਹੇ ਕਿਲਕੀ ਮਾਰੇ। ਫਰਿਆਦ।
ਫਰਿਆਦ ਜੱਫਾ।
ਫਰਿਆਦ, ਫਰਿਆਦ, ਫਰਿਆਦ। ਸ਼ਹਿਜ਼ਾਦ ਅਲੀ ਆ ਗਿਆ ਰੇਡ ਪੇ ਦੋਸਤੋ, ਮਲੂਕ ਅਲੀ का भाई आ गया रेड पे। ਬਿਲਕੁਲ ਭਾਈ, ਫਰਿਆਦ का भाई आ गया रेड पे। ਸਰਕਲ ਕਬੱਡੀ का ਸੁਪਰਸਟਾਰ ਰੇਡਰ ਹੈ, ਬਹੁਆਕਬਰਪੁਰੀਆ ਸ਼ੀਲੂ ਤਿਆਰ ਹੈ। ਯੂ ਬਹੁਆਕਬਰਪੁਰੀਆ ਮਨੀਸ਼ ਬਲਹਾਰਾ, ਇਹ ਬਹੁਆਕਬਰਪੁਰੀਆ, ਇਹ
ਪਰ ਜਲੰਧਰ ਵਾਲਾ ਕਹਿੰਦੇ ਸ਼ਾਜੀ ਦੁਆਬੇ ਵਾਲਾ, ਲੁਧਿਆਣੇ ਵਾਲਿਆ ਕਰ ਕੋਈ ਗੱਲ ਵੱਖਰੀ, ਜਾਂ ਕਹਿ ਕਾਕੇ ਨੂੰ, ਜਾਂ ਕਹਿ ਫਰਿਆਦ ਨੂੰ। ਓਏ ਇੰਦਰਜੀਤਾ ਤੇ ਬੇਰੀ ਵਾਲਾ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਬੱਲੇ, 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 ਬੱਲੇ।
क्या बात है, ਸਪਾਈਡਰਮੈਨ ਆਫ
ਗੁਰਮੀਤ।
ਆ ਚੱਠੇ ਵਾਲੇ।
ਆਹੀ ਤੇ ਦੁਨੀਆ ਦੇਖਣਾ ਚਾਹੁੰਦੀ ਸੀ।
ਆਹੀ, ਆਹੀ, ਆਹੀ। ਆਓ।
ਓਏ ਪੁਆਇੰਟ ਰਹੀਆਂ ਜੀ ਕਹਿੰਦੇ, ਜੇ ਭੁਰੀਆ ਬੈਸਟ ਆਵੇਗਾ, ਵੱਡਾ ਮਾਨ ਸਨਮਾਨ ਕੀਤਾ ਜਾਵੇਗਾ। ਢਾਣੀ ਮਾਊ ਵਾਲੇ ਸਾਡੇ ਵੀਰ ਜੁੜੇ ਹੋਏ ਨੇ। ਆ ਸ਼ੀਲੂ, ਆ ਸ਼ੀਲੂ ਬਲਹਾਰਾ ਹੈ। ਪਰ ਕਹਿੰਦੇ ਗੱਲਾਂ ਹੁੰਦੀਆਂ ਨੇ ਮੇਰੇ ਮਿੱਤਰੋ। ਲਓ ਖੇਡ ਮੈਦਾਨ ਦੇ ਵਿੱਚ ਕੋਈ ਵੀ ਖਿਡਾਰੀ ਪਾਣੀ ਨਾ ਲਾਵੇ ਜੀ, ਨਹੀਂ ਉਹਨੂੰ ਬਾਹਰ ਬਿਠਾਇਆ ਜਾਵੇਗਾ। ਆਓ ਸ਼ਾਜੀ ਰੇਡ ਪਾ ਰਿਹਾ ਹੈ, ਖੇਡ ਕਬੱਡੀ ਦਾ ਸ਼ਹਿਜ਼ਾਦਾ, ਮਲੂਕ ਫਰਿਆਦ ਦਾ ਵੀਰ, ਫਕੀਰ ਹੁਸੈਨ ਦਾ ਸੁਪੁੱਤਰ ਕਹਿੰਦੇ ਕਬੱਡੀ ਪਾ ਰਿਹਾ।
ਇਹਨੂੰ ਸ਼ੀਲੂ ਕਹਿੰਦੇ ਆ।
ਸ਼ੀਲੂ ਅਕਬਰਪੁਰੀਆ, ਰੀਤਿਕ ਆ ਗਿਆ।
ਓਏ ਰਿਤਿਕ ਆ ਗਿਆ, ਫਰਿਆਦ ਦੀ ਫਰਿਆਦ। ਸ਼ੱਕਰਪੁਰੀਆ ਜਲੰਧਰ ਵਾਲਾ, ਦੁਆਬੇ ਵਾਲਾ ਹੈ, ਪਰ ਰਿਤਿਕ ਬਲਹਾਰਾ। ਚਾਰ ਜਾਫੀ ਨੇ, ਸ਼ੀਲੂ ਤਿਆਰ ਹੈ ਮਨੀਸ਼ ਵਰਗੇ।
ਹੋ ਰਾਜੇ ਕੀ ਰੇਡ ਹੈ ਬਿਲਕੁਲ ਭਾਈ, ਛੋਰਾ ਕੈਥਲ ਵਾਲਾ ਰਵੀ ਦਿਓਰਾ ਰੇਡ पे है। ਸਾਹਮਣੇ ਇੰਦਰਜੀਤ ਸਪਾਈਡਰਮੈਨ।
ਹਾਜੀ ਆ ਗਿਆ ਹੈ, ਖੇਡ ਕਬੱਡੀ ਦਾ ਸ਼ਹਿਜ਼ਾਦਾ। ਆਓ ਸ਼ੱਕਰਪੁਰੀਆ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਅੱਗੇ ਵੱਲ ਵਧਿਆ ਹੋਇਆ ਮੇਰੇ ਮਿੱਤਰੋ। ਚਾਰ ਜਾਫੀ ਨੇ, ਚਾਰੇ ਦੇ ਚਾਰੇ ਤਿਆਰ ਨੇ। ਭਰ ਗਿਆ ਮੇਲਾ ਪੂਰਾ, ਇਕੱਠ ਹੋ ਗਿਆ ਓਏ ਮੇਲਾ ਰਾਖੀ।
ਕਮੈਂਟ ਕਰਦੇ ਰਵਾਂਗੇ। ਲਓ ਸਾਹਮਣੇ ਰੀਤਿਕ ਬਲਹਾਰਾ, ਬਾਹੂ ਅਕਬਰਪੁਰੀਆ, ਦੋ ਦੋ ਸਗੇ ਭਾਈਆਂ की जोड़ी मैदान पे है। ਰੀਤਿਕ और जतिन, मनीष और सिल्लू, अरे you Spiderman of kabaddi, Kalsian ਵਾਲਾ ਇੰਦਰਜੀਤ।
ਪਰ ਰਿਤਿਕ ਦੇ ਵਿੱਚ ਕਰਮਜੀਤ ਘਨਗਸ ਕਹਿੰਦੇ ਸੀਸਰ ਵਾਲਾ ਭੁਰੀ ਹੈ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸ਼ੀਲੂ ਦੇ ਨਾਲ ਪੰਗਾ ਪੈ ਗਿਆ ਮੇਰੇ ਮਿੱਤਰੋ। ਹਰਿਆਣੇ ਦੇ ਦੋ ਵੱਡੇ ਮੱਲ ਆਪਸ ਦੇ ਵਿੱਚ ਭਿੜ ਗਏ। ਬੱਲੇ, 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 ਬੱਲੇ।
ਭੁਰੀਆ, ਸ਼ੀਲੂ, ਆਓ, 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 ਯਾ ਸਿੱਲੂ, ਮਨੀਸ਼ ਬਾਹੂ ਅਕਬਰਪੁਰ, ਅੰਕੁਰ और जतिन खड़े हैं, बाहू ਅਕਬਰਪੁਰ की टीम। आओ देखांगे, ਇਹ ਬਾਹੂ ਅਕਬਰਪੁਰੀਆ ਸ਼ੀਲੂ, ਸ਼ੀਲੂ ਤੇ ਸਾਜੀ,
ਸ਼ੀਲੂ ਤੇ ਸਾਜੀ, ਸ਼ੀਲੂ ਤੇ ਸਾਜੀ, ਮਹਿੰਗੀ ਟੱਕਰ ਹੈ ਮੇਰੇ ਵੀਰੋ।
ਇਹ ਪੁਆਇੰਟ, ਪੁਆਇੰਟ ਜਾਫੀ ਦੇ ਹਿੱਸੇ।
ਜਾਫੀ ਦੇ ਖਾਤੇ। ਲਓ ਸਾਹਮਣੇ ਰੇਡ ਪੈ ਚੁੱਕੀ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਇਹ ਬੇਰੀ ਵਾਲਾ ਪੰਕਜ ਕਬੱਡੀ ਪਾ ਰਿਹਾ ਹੈ। ਕਾਕਿਆ, ਕਹਿ ਦੇ ਇੰਦਰਜੀਤੇ ਨੂੰ, ਇੰਦਰਜੀਤ ਤੇ ਬੇਰੀ ਵਾਲਾ। ਓਏ ਸਿਰਾ, ਓਏ ਸਿਰਾ, ਓਏ ਸਿਰਾ, ਓਏ ਸਿਰਾ ਹੋ ਗਿਆ।
ਇੰਦਰਜੀਤ। ਕਮਾਲ ਕਮਾਲ ਮੇਲਾ ਰਾਖੀਗੜ੍ਹੀ ਕਾ ਅੰਤ ਹੋ ਗਿਆ। ਮੇਲਾ ਰਾਖੀਗੜ੍ਹੀ ਕਾ ਅੰਤ ਹੋ ਗਿਆ।
ਇਹ ਵੀ ਝੋਟਾ ਰੇਡ। ਕਰਮਜੀਤ ਘਨਗਸ ਕਹਿੰਦੇ ਭੁਰੀਆ ਸੀਸਰ ਵਾਲਾ ਹੈ। ਇਹਨੂੰ ਮੱਖਣ ਵਾਲੀ ਜੀ ਕਹਿੰਦੇ ਹੁੰਦੇ ਆ ਵੀ ਇਹ ਤੇ ਹਰਿਆਣਾ ਐਕਸਪ੍ਰੈਸ ਹੈ, ਪਰ ਅੰਕੁਰ ਬਲਹਾਰਾ ਹੈ, ਬਾਹੂ ਅਕਬਰਪੁਰੀ ਹੈ ਖੇਡ ਮੈਦਾਨ ਦੇ ਵਿੱਚ। ਭਾਈ, ਇਧਰਲੇ ਪਾਸੇ ਪਬਲਿਕ ਨੂੰ ਬੇਨਤੀ ਹੈ, ਥੋੜਾ ਕੰਟਰੋਲ ਭਾਜੀ, ਧੱਕਾ ਨਾ ਕਰੋ। ਮਨੀਸ਼, ਮਨੀਸ਼, ਬਾਹੂ ਅਕਬਰਪੁਰੀਆ।
ਇਹ ਆ ਥਾਪਾ।
ਵੀ ਫਰਿਆਦ ਕਹਿ ਦੇ ਕਾਕੇ ਨੂੰ ਬੱਲੇ ਬੱਲੇ ਕਰਵਾਉਣੀ ਪੈਣੀ। ਕਾਕਾ ਤੇ ਰਿਤਿਕ, ਕਾਕਾ ਤੇ ਰਿਤਿਕ, ਸ਼ੱਕਰਪੁਰੀਆ, ਕਾਕਾ ਤੇ ਰਿਤਿਕ, ਬਾਹੂ ਅਕਬਰਪੁਰੀਏ ਦੀ ਟੱਕਰ, ਪਰ ਬਾਹੂ ਅਕਬਰਪੁਰੀਆ।
ਹਾਂ, ਰਾਹੁਲ ਭਾਈ।
ਜਾਣਗੀਆਂ, ਲੋਕਾਂ ਨੇ ਅੰਦਾਜ਼ੇ ਲਾ ਲਏ ਮੇਰੇ ਵੀਰੋ। ਲਓ ਖੇਡ ਮੈਦਾਨ ਦੇ ਵਿੱਚ ਸ਼ੀਲੂ ਤੇ ਭੁਰੀਆ, ਸ਼ੀਲੂ ਤੇ ਭੁਰੀਆ, ਆਹ ਟੱਕਰ ਬੜੀ ਮਹਿੰਗੀ ਹੈ, ਆਹ ਟੱਕਰ ਦਾ ਕੋਈ ਤੋੜ ਨਹੀਂ।
ਆ ਸ਼ੀਲੂ, ਆ ਸ਼ੀਲੂ, ਆ ਸ਼ੀਲੂ, ਆ ਸ਼ੀਲੂ।
ਓਏ ਕਹਿੰਦੇ ਮਿੱਤਰੋ,
ਲੈ ਵੀ ਰਵੀ, ਸਾਜੀ ਸ਼ੱਕਰਪੁਰੀਆ, ਮਨੀਸ਼, ਬਾਹੂ ਅਕਬਰਪੁਰੀਆ, ਬਾਹੂ ਅਕਬਰਪੁਰੀਆ, ਮਨੀਸ਼, ਬਾਹੂ ਅਕਬਰਪੁਰੀਆ, छोरा लीजेंड कबड्डी में, दोनों भाइयां की जोड़ी कमाल करने तैयार है, कमाल करने तैयार है। ये बहु अकबरपुर।
ਲਓ ਖੇਡ ਮੈਦਾਨ ਦੇ ਵਿੱਚ ਆ ਰਿਤਿਕ ਰੇਡ ਪਾ ਰਿਹਾ ਹੈ, ਪਰ ਦੂਸਰੇ ਪਾਸੇ ਫਰਿਆਦ।
ਫਰਿਆਦ।
ਲਓ ਕਾਕਾ ਆ ਗਿਆ, ਛੋਟਾ ਕਾਕਾ ਆ ਗਿਆ ਕਬੱਡੀ ਪਾਉਣ ਦੇ ਲਈ।
आ जाओ जी, एक मिनट के लिए आ जाओ। हाँ जी रवि भाई।
ਲਓ ਛੋਟੇ ਕਾਕੇ ਦੀ ਕਬੱਡੀ ਤੇ ਸ਼ੀਲੂ ਮੇਰੇ ਮਿੱਤਰੋ, ਇੱਕ ਪਾਸੇ ਚੜ੍ਹਦੀ ਜੀ ਵਰੇਸ਼ ਹੈ, ਮੁੰਡਾ ਸਿਰਾ ਕਰਾਊਗਾ, ਪਰ ਬਹੂ ਅਕਬਰਪੁਰੀਆ ਵੀ ਜੇ ਅੜ ਜੇ, ਇਹ ਵੀ ਕਹਿੰਦੇ ਪੱਤਾ ਨਹੀਂ ਹਿੱਲਣ ਦਿੰਦਾ। ਪਰ ਦੂਸਰੇ ਪਾਸੇ ਪਿਆਰ ਦੇ ਨਾਲ ਸ਼ੀਲੂ, ਪਿਆਰ ਦੇ ਨਾਲ।
ਲਓ ਸ਼ੀਲੂ ਤੋਂ
ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਜਿਹੜੇ ਤਿਆਰ ਬਰ ਤਿਆਰ ਨੇ, ਸ਼ੀਲੂ ਹੈ, ਮਨੀਸ਼ ਹੈ, ਨਾਲ ਮੈਂ ਵੇਖ ਰਿਹਾ ਵੀ ਜਤਨ ਤਿਆਰ ਬਰ ਤਿਆਰ। ਆ ਮਨੀਸ਼, ਆ ਮਨੀਸ਼, ਅੱਜ ਉਹ ਦੋਨੋਂ ਵੀਰ ਹਰਖੇ ਫਿਰਦੇ ਆ ਕਹਿੰਦੇ।
ਆ ਰਿਹਾ ਹੈ। ਓਏ ਫਰਿਆਦ, ਓਏ ਇੰਦਰਜੀਤ, ਜੱਫੇ ਲਾਉਣੇ ਜ਼ਰੂਰੀ ਹੈ। ਆ ਤੁਹਾਡੇ ਵਾਲਾ ਆਖੀ ਜਾਂਦਾ ਵੀ ਸਾਡੇ ਵਾਲੇ ਨੇ ਅੱਜ ਢਿੱਲ ਦੇਤੀ ਹੈ। ਓ ਫਰਿਆਦ, ਪਿਆਰ ਬਣਾਈ ਰੱਖਿਓ, ਪਿਆਰ ਬਣਾਈ ਰੱਖਿਓ। ਪੰਕਜ ਬੇਰੀ ਵਾਲਾ ਕਬੱਡੀ ਪਾ ਰਿਹਾ ਹੈ। ਇੰਦਰਜੀਤ ਕਲਸੀਆਂ ਵਾਲਾ ਸਪਾਈਡਰਮੈਨ। ਓਏ ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ।
ਕਿਆ ਬਾਤ ਹੈ, ਬੇਰੀ ਵਾਲਾ ਪੰਕਜ ਮਾਰਨ ਲਈ ਕਦੇ ਕਬੂਤਰਾਂ ਨਾਲ ਨਹੀਂ ਸਲਾਹ ਕਰਦੇ।
ਆਓ ਜਦੋਂ ਸ਼ੇਰ ਸ਼ਿਕਾਰ ਤੇ ਨਿਕਲਦੇ ਆ, ਫਿਰ ਗਿੱਦੜਾਂ ਦੀ ਨਹੀਂ ਪਰਵਾਹ ਕਰਦੇ। ਆਓ ਜਦੋਂ ਸ਼ੇਰ ਸ਼ਿਕਾਰ ਤੇ ਨਿਕਲਦੇ ਆ, ਆ ਮੰਨੀ।
ਵੱਡੀ ਮਿਹਨਤ ਕੀਤੀ ਸਾਡੇ ਭਰਾ ਨੇ। ਲਓ ਖੇਡ ਮੈਦਾਨ ਦੇ ਵਿੱਚ ਜਾਕਰ ਦੀ ਰੇਡ ਤੇ ਮਨੀਸ਼ ਅੱਜ ਅਲਟੋ ਤੇ ਬਹਿਣ ਨੂੰ ਫਿਰਦਾ ਕਹਿੰਦੇ ਬਹੂ ਅਕਬਰਪੁਰੀਆ, ਪਰ ਜਾਕਰ ਦੇ ਲਈ ਵੀ ਦੀ ਤੂੰ ਗੱਲ ਕਰਦੀ। ਪਰਮ ਸੰਤ ਸ੍ਰੀ ਰਤਨ ਨਾਥ ਜੀ ਮਹਾਰਾਜ ਜੀ ਬੈਠੇ ਨੇ, ਵੱਡੀ ਅਪਾਰ ਕਿਰਪਾ ਹੈ ਮੇਰੇ ਮਿੱਤਰੋ। ਬਾਰੂ ਰਾਮ ਜੀ ਦਾ ਧੰਨਵਾਦ। ਪਰ ਮਨੀਸ਼ ਅਲਟੋ ਤੇ ਬਹਿ ਗਿਆ ਹਮੀਰਗੜ੍ਹ
ਓਏ ਆਲਟੋ ਤੇ ਬਹਿ ਗਿਆ, ਆਲਟੋ ਤੇ ਬਹਿ ਗਿਆ ਮਨੀਸ਼ ਬਾਹੂ ਅਕਬਰਪੁਰ। ਓ ਬਾਹੂ ਅਕਬਰਪੁਰ, ਅੱਜ ਹਰ ਕਰੇ ਪ੍ਰਮਾਤਮਾ, ਸ਼ਾਜੀਆ ਫਿੱਟ ਹੋਣਾ ਪੈਣਾ ਹੈ। ਆਓ ਸ਼ਾਜੀਆ, ਪਰ ਇੱਧਰ ਰੈਫਰੀ ਦੇ ਫੈਸਲੇ, ਨੰਬਰ ਕਹਿੰਦੇ ਜਾਫੀਆਂ ਦੇ ਖਾਤੇ।
ਤੇ ਰਾਹੁਲ ਗੋਗੜੀਆਂ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਮੁਕੇਸ਼ ਹੋਣਾਂ ਦਾ, ਬਿੱਟੂ ਹੋਣਾਂ ਦਾ, ਸਾਰੇ ਵੀਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਆ ਜ਼ਾਕਿਰ ਹੁਸੈਨ ਕਬੱਡੀ ਪਾ ਰਿਹਾ ਹੈ, ਪਰ ਮਨੀਸ਼ ਬਲਹਾਰਾ ਬੱਲੇ ਬੱਲੇ ਕਰਵਾ ਗਿਆ ਹੈ।
ਆਓ ਮਨੀਸ਼ ਤੁਰੇ ਵਾਲਾ, ਆਓ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਖੇਡ ਦੇ ਮੈਦਾਨ ਦੇ ਵਿੱਚ। ਓਏ ਕੌਣ ਜਿੱਤੂ, ਕੌਣ ਹਾਰੂ, ਸ਼ੱਕ ਤਾਂ ਰਹਿਣੀ ਆ।
ਮੇਲਾ ਰਾਖੀ ਪਿੰਡ ਚੱਲਦਾ, ਧੱਕ ਤੇ ਪੈਣੀ ਆ ਫਰਿਆਦ ਤੇ ਰਵੀ, ਫਰਿਆਦ ਤੇ ਰਵੀ, ਪਰ ਦਿਉਰੇ ਵਾਲਾ ਰਵੀ ਮੈਡੀ ਕੱਪ ਦਾ ਬੈਸਟ ਰੇਡਰ। 11 ਰੇਡਾਂ ਪਾ ਕੇ 11 ਨੰਬਰ ਲਏ ਐ। ਦਿਉਰੇ ਵਾਲਾ ਰਵੀ ਅਲਟੋ ਗੱਡੀ ਜਿੱਤ ਗਿਆ, ਤਾੜੀ ਮਾਰ ਦਿਓ ਜ਼ੋਰਦਾਰ। ਬੈਸਟ ਜਾਫੀ, 6 ਜੱਫੇ ਸ਼ੀਲੂ ਦੇ, 6 ਜੱਫੇ ਮਨੀਸ਼ ਦੇ। ਬਹੂ ਅਕਬਰਪੁਰੀਏ ਦੋਨੋਂ ਭਰਾ ਕਹਿੰਦੇ ਜੁਆਇੰਟ ਬੈਸਟ ਜਾਫੀ ਹੈ। ਤਾੜੀਆਂ ਮਾਰ ਦਿਓ ਜੀ ਜ਼ੋਰਦਾਰ ਤਾੜੀਆਂ।